ਪਿਛਲੇ ਦਿਨੀ ਇੱਕ ਨਾਂ ਫਿਰ ਸੁਰਖੀਆਂ ਦੇ ਵਿੱਚ ਗੂੰਜਦਾ ਤੇ ਉਸ ਨਾਂ ਦਾ ਜ਼ਿਕਰ ਸੋਸ਼ਲ ਮੀਡੀਆ ਤੇ ਵੀ ਕੁਝ ਵਕਫੇ ਵਾਸਤੇ ਹੋਇਆ। ਸੋਸ਼ਲ ਮੀਡੀਆ ਦੀ ਦੁਨੀਆ ਦਾ ਰੋਮਾਂਚ ਇਹ ਹੈ ਕਿ ਇੱਥੇ ਨਾਂ ਉਛਲਦੇ ਆ ਤੇ ਨਾਂ ਫਿਰ ਗੁੰਮਨਾਮ ਹੋ ਜਾਂਦੇ ਆ। ਇਹ ਨਾਮ ਸੀ ਕਸ਼ਮੀਰ ਗਿਰੀ ਦਾ। ਜਿਹੜੇ ਲੋਕ ਖਬਰਾਂ ਨਾਲ ਵਾਹ ਵਾਸਤਾ ਰੱਖਦੇ, ਉਹਨਾਂ ਵਾਸਤੇ ਇਹ ਨਵਾਂ ਨਾਂ ਨਹੀਂ ਹੈ, ਪਰ ਇਸ ਨਾਂ ਦੇ ਕਾਰਨਾਮੇ ਹਮੇਸ਼ਾ ਇਸ ਤਰ੍ਹਾਂ ਦੇ ਰਹੇ ਆ ਕਿ ਕੋਈ ਨਾ ਕੋਈ ਨਵਾਂ ਅਧਿਆਇ ਜੁੜਦਾ ਹੀ ਜਾਂਦਾ ਹੈ। ਮਾਮਲਾ ਕੀ ਸੀਗਾ? ਇਹ ਕਸ਼ਮੀਰ ਗਿਰੀ ਹੈ ਜਿਹੜਾ ਐਕਚੁਅਲ ਚ ਐਂਟੀ ਖਾਲਿਸਤਾਨ ਟੈਰਰਿਸਟ ਫਰੰਟ ਦਾ ਕੌਮੀ ਪ੍ਰਚਾਰਕ ਆਪਣੇ ਆਪ ਨੂੰ ਅਖਵਾਉਂਦਾ ਹੈ। ਮਾਮਲਾ ਕੀ ਹੈ? ਇੱਕ ਕਿਲੋ ਹੈਰੋਇਨ ਬਰਾਮਦ ਕਰਦੀ ਹੈ ਦੁਰਾਹਾ ਪੁਲਿਸ। ਉਹਦੇ ਵਿੱਚ ਪਹਿਲਾਂ ਬੰਦੇ ਫੜੇ ਜਾਂਦੇ ਆ ਗੋਰਾ, ਇਰਸ਼ਾਦ, ਦਵਿੰਦਰ, ਲਵਪ੍ਰੀਤ। ਉਹਨਾਂ ਨੂੰ ਪੁਲਿਸ, ਜਿਵੇਂ ਤੁਹਾਨੂੰ ਪਤਾ ਹੀ, ਪਿਆਰ ਸਤਿਕਾਰ ਨਾਲ ਪੁੱਛਦੀ ਹੁੰਦੀ ਹੈ। ਪੁੱਛਗਿੱਛ ਜਦੋਂ ਹੋਈ ਤੇ ਉਹਨਾਂ ਨੇ ਗਾਂਹ ਫਿਰ ਇਹ ਸਾਰਾ ਕੁਝ ਬਕਿਆ, ਜਿਹਦੇ ਬਿਹਾਫ ਤੇ ਗਾਂਹ ਪੁਲਿਸ ਨੇ ਫਿਰ ਹੋਰ ਗ੍ਰਿਫਤਾਰੀਆਂ ਪਾਈਆਂ। ਉਹਦੇ ਵਿੱਚ ਕਿਹੜੇ-ਕਿਹੜੇ ਸੀਗੇ, ਆਓ ਤੁਹਾਨੂੰ ਦੱਸਦਾ। ਕਸ਼ਮੀਰ, ਫਿਰ ਇਹ ਤੋਂ ਇਲਾਵਾ ਕੋਈ ਗੁਲਸ਼ਨ, ਇਹ ਮੀਟ ਮਾਰਕੀਟ ਦਾ ਪ੍ਰਧਾਨ ਵੀ ਹੈ। ਵੈਸੇ ਇਹ ਵੀ ਤੁਹਾਡੇ ਵਾਸਤੇ ਬੜੀ ਦਿਲਚਸਪ ਗੱਲ ਹੈ ਕਿ ਅੱਜ ਕੱਲ ਮੱਛੀ ਮਾਰਕੀਟ, ਮੀਟ ਮਾਰਕੀਟ, ਇਹਨਾਂ ਦੇ ਵੀ ਪ੍ਰਧਾਨ ਬਣਦੇ। ਕੋਈ ਮਸਲਾ ਸੌਰਟ ਕਰਾਉਣਾ ਹੋਵੇ ਤੇ ਪ੍ਰਧਾਨ ਜੀ ਨੂੰ ਮਿਲ ਸਕਦੇ ਹੋ। ਅੱਛਾ, ਇਹਦਾ ਭਰਾ ਵੀ ਇਸ ਮਾਮਲੇ ਦੇ ਵਿੱਚ ਸੀ। ਤਾਂ ਅੱਸੀ ਗ੍ਰਾਮ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ। ਹੁਣ ਅੱਸੀ ਗ੍ਰਾਮ ਤੋਂ ਨਾ ਮੈਨੂੰ ਇੱਕ ਹੋਰ ਚੇਤਾ ਆ ਗਿਆ। ਇਹ ਵੀਡੀਓ ਦੇਖਣ ਦੀ ਤੁਹਾਨੂੰ ਦਰਖਾਸਤ ਵੀ ਮੈਂ ਕਰਦਾ ਕਿ ਪੂਰੀ ਦੇਖ ਲਿਓ, ਕੁਝ ਅੱਛਾ ਮਿਲੇਗਾ ਤੁਹਾਨੂੰ। ਅੱਛਾ, ਅੱਸੀ ਗ੍ਰਾਮ ਦੀ ਇੱਕ ਰਿਕਵਰੀ ਹੋਈ ਅੰਮ੍ਰਿਤਸਰ ਦੇ ਵਿੱਚ, ਮਾਝੇ ਦੇ ਵਿੱਚ। ਉਹਦੇ 'ਚ ਜਦੋਂ ਬੰਦੇ ਫੜ ਕੇ ਇੰਟਰੋਗੇਟ ਕੀਤੇ ਗਏ ਤੇ ਨਾਮ ਗਾਂਹ ਕੁਛ ਵੀਆਈਪੀ ਬੰਦਿਆਂ ਦੇ ਨਿਕਲੇ। ਉਹ ਵੀਆਈਪੀ ਬੰਦਿਆਂ ਚੋਂ ਇੱਕ ਬੰਦਾ ਸੀ ਕਾਉਂਸਲਰ, ਮੌਜੂਦਾ ਕਾਉਂਸਲਰ। ਉਹਨੂੰ ਦੋ ਨੋਟਿਸ ਭੇਜੇ ਨੇ ਐਨਸੀਬੀ ਨੇ, ਸਮਨ ਕਹਿ ਲਓ, ਉਹ ਪੇਸ਼ ਨਹੀਂ ਹੋ ਰਿਹਾ। ਤੇ ਤਰੇ ਆ ਗਏ ਤੇ ਤੁਹਾਨੂੰ ਪਤਾ ਤੀਜਾ ਦੌਰਾ ਫਿਰ ਮਾੜਾ ਹੀ ਹੁੰਦਾ ਹੈ। ਫਿਰ ਉਹਦਾ ਦੌਰ ਜਿਹੜਾ ਹੈ ਨਾ, ਮੈਂ ਦੌਰੇ ਪਾ ਦੂੰ ਉਹਨਾਂ ਨੂੰ ਜੋ ਕਹਿਣ ਮੁੰਡੇ ਦਾ ਦੌਰ ਗਿਆ। ਤਾਂ ਫਿਰ ਤਰੇ ਨੋਟਿਸ ਜਦੋਂ ਆ ਜਾਂਦੇ ਆ ਤਾਂ ਦੌਰਾ ਪੈਣ ਦੀ ਪੂਰੀ ਪੂਰੀ ਸੰਭਾਵਨਾ ਹੁੰਦੀ ਹੈ। ਉਹ ਬੰਦਾ ਕਿਉਂ ਨਹੀਂ ਆ ਰਿਹਾ? ਉਹ ਕਾਉਂਸਲਰ ਕਿਉਂ ਨਹੀਂ ਆ ਰਿਹਾ? ਕਿਉਂਕਿ ਉਹਦੇ ਤਾਰ ਗਾਂਹ ਇੱਕ ਹੋਰ ਵੱਡੇ ਲੀਡਰ ਨਾਲ ਜੁੜਦੇ ਆ ਸਾਹਿਬ। ਤਾਂ ਮਾਝੇ ਦੇ ਵਿੱਚ ਨਾਰਕੋਟਿਕਸ ਕੰਟਰੋਲ ਬਿਊਰੋ, ਇਹ ਨਾਂ ਯਾਦ ਰੱਖ ਲਿਓ, ਐਨਸੀਬੀ, ਆਉਣ ਵਾਲੇ ਦਿਨਾਂ ਦੇ ਵਿੱਚ ਖੂਬ ਰੇਡਾਂ ਪਾਵੇਗੀ। ਜੱਫੇ ਕਿੰਨੇ ਕੁ ਲੱਗਦੇ ਆ, ਧੱਫੇ ਕਿੰਨੇ ਕੁ ਵੱਜਦੇ ਆ, ਇਹ ਆਪਾਂ ਵਕਤ ਤੇ ਛੱਡ ਦਿੰਨੇ ਆ, ਪਰ ਤੁਹਾਨੂੰ ਐਨਸੀਬੀ ਦੀ ਹਾਜ਼ਰੀ ਖਾਸ ਤੌਰ ਤੇ ਮਾਝੇ ਖਿੱਤੇ 'ਚ ਭਰਪੂਰ ਮਿਲੇਗੀ, ਇਹ ਗੱਲ ਨੋਟ ਕਰ ਲੈਣਾ। ਆਓ ਫਿਰ ਮੂਲ ਖਬਰ ਤੇ ਪਰਤਦੇ ਹਾਂ।
ਇਹ ਜਿਹੜਾ ਕਸ਼ਮੀਰ ਗਿਰੀ ਹੈ ਨਾ, ਕੁਝ ਬੰਦਿਆਂ ਵਾਸਤੇ ਮੈਂ ਜਿਵੇਂ ਕਿਹਾ ਕਿ ਇਹ ਅਣਜਾਣ ਨਹੀਂ ਹੈ, ਕੁਝ ਬੰਦਿਆਂ ਵਾਸਤੇ ਇਹ ਅਣਜਾਣ ਹੋ ਸਕਦਾ। ਦਰਅਸਲ ਕੀ ਹੈ, ਲੁਧਿਆਣੇ ਦਾ ਇੱਕ ਮਾਮਲਾ ਸੀਗਾ ਜਿਹਦੇ ਤੇ ਮੈਂ ਆਲਰੇਡੀ ਇੱਕ ਵੀਡੀਓ ਬਣਾ ਚੁੱਕਾ ਕੱਲੇ ਉਸ ਐਪੀਸੋਡ ਤੇ ਜਦੋਂ ਇਹ ਵਾਪਰਿਆ ਸੀਗਾ। ਲੁਧਿਆਣੇ ਦਾ ਇਹ ਮਾਮਲਾ ਸੀ, ਇੱਕ ਜੁਐਲਰ ਸੀਗਾ, ਜਿਹੜੇ ਸਰਾਫਾ ਕਾਰੋਬਾਰੀ ਹੁੰਦੇ ਆ, ਸੋਨੇ ਦੇ ਕਾਰੋਬਾਰੀ ਹੁੰਦੇ ਆ, ਉਹ ਥੋਕ ਚੋਂ ਸੋਨਾ ਜਿਹੜਾ ਹੈ ਨਾ ਚੱਕਦਾ ਸੀਗਾ। ਥੋਕ ਚੋਂ, ਥੋਕ 'ਚ ਸੋਨਾ ਚੱਕਣ ਦਾ ਮਤਲਬ ਇਹੀ ਆ ਕਿ ਪਲੇਟਾਂ ਵਗੈਰਾ ਜਿਹੜੀਆਂ ਇਹਨਾਂ ਦੀਆਂ ਹੁੰਦੀਆਂ ਨੇ ਉਹ ਲਿਆਉਂਦੇ ਆ ਤੇ ਫਿਰ ਅੱਗੇ ਉਹ ਉਹਨਾਂ ਨੂੰ ਬਣਾ ਕੇ ਜੇਵਰਾਤ ਵਗੈਰਾ ਜਿਹੜੇ ਵੇਚਦੇ ਆ। ਠੀਕ ਹੈ ਜੀ, ਇਹਦੇ 'ਚ ਆਪਾਂ ਬਹੁਤਾ ਨਹੀਂ ਜਾਂਦੇ ਕਿਉਂਕਿ ਬਿਜ਼ਨਸ ਕਰਨ ਦਾ ਆਪਣਾ ਕੋਈ ਇਰਾਦਾ ਨਹੀਂ। ਸੋਨਾ ਖਰੀਦ ਨਹੀਂ ਸਕਦੇ, ਸੁੱਖ ਨਾਲ ਸਵਾ ਲੱਖ ਨੂੰ ਹੋ ਗਿਆ। ਮਾਮਲਾ ਕੀ ਸੀ ਕਿ ਕਸ਼ਮੀਰ ਦਾ ਮੁੰਡਾ, ਇਸੇ ਕਸ਼ਮੀਰ ਦਾ ਮੁੰਡਾ, ਉਹਦਾ ਨਾਂ ਸੀ ਰਾਜਨ, ਉਹ ਇਸ ਸਰਾਫਾ ਕਾਰੋਬਾਰੀ ਕੋਲ ਜੌਬ ਕਰਦਾ ਸੀਗਾ। ਅੱਛਾ, ਉਹਨੇ ਆਪਣੇ ਇੱਕ ਜਿਹੜਾ ਦੂਸਰਾ ਇੰਪਲਾਈ ਸੀਗਾ, ਕਰਮਚਾਰੀ ਸੀਗਾ, ਉਹਦੇ ਨਾਲ ਰਾਜਨ ਨੂੰ ਭੇਜਿਆ ਕਿ ਜਾਓ ਦਿੱਲੀ ਚੋਂ ਪਲੇਟਾਂ ਚੱਕ ਲਿਆਓ। ਅੱਛਾ, ਫਿਰ ਦਸ ਜੁਲਾਈ ਦੀ ਗੱਲ ਆ, ਇਹ ਸ਼ਾਇਦ ਵਾਕਿਆ ਜਿਹੜਾ ਮੇਰੇ ਖਿਆਲ ਦੇ ਨਾਲ ਬਾਈ ਤੇਈ ਦਾ। ਦਸ ਜੁਲਾਈ ਨੂੰ ਜਿਹੜਾ ਉਹ ਬਲਰਾਜ ਸਿੰਘ ਭੇਜਿਆ ਸੀ ਰਾਜਨ ਦੇ ਨਾਲ ਇੰਪਲਾਈ, ਇਹਨਾਂ ਦੋਨਾਂ ਨੇ ਫੋਨ ਕਰਕੇ ਦੱਸਿਆ ਕਿ ਸਭ ਠੀਕ ਆ, ਪਲੇਟਾਂ ਜਿਹੜੀਆਂ ਵਸੂਲ ਕਰ ਲਈਆਂ ਗਈਆਂ ਨੇ। ਦਸ ਕਿਲੋ ਸੋਨਾ ਸੀ, ਦਸ ਪਲੇਟਾਂ ਸੀ, ਕਿਲੋ ਕਿਲੋ ਦੀ ਪਲੇਟ ਹੋ ਗਈ। ਸੁੱਖ ਨਾਲ ਤੁਸੀਂ ਦੇਖ ਲਓ ਕਿ ਕਿੰਨੀ ਵੱਡੀ ਰਕਮ ਬਣ ਜਾਏਗੀ। ਬਾਅਦ ਦੇ ਵਿੱਚ ਇਹਨਾਂ ਨੇ ਮਤਲਬ ਕਿ ਦਿੱਲੀ ਤੋਂ ਨਿਕਲਦਿਆਂ ਫੋਨ ਕੀਤਾ ਰਾਜਨ ਨੇ ਖਾਸ ਤੌਰ ਤੇ ਕਿ ਸਾਡੇ ਮਗਰ ਜੀ ਗੱਡੀ ਲੱਗ ਗਈ, ਆਈ ਟਵੰਟੀ ਪਿੱਛਾ ਕਰ ਰਹੀ ਆ। ਫਿਰ ਉਸ ਤੋਂ ਬਾਅਦ ਗੱਲ ਕਰਾਈ ਕਿ ਜੀ ਸੈਂਟਰਲ ਜੀਐਸਟੀ ਦਾ ਇੰਸਪੈਕਟਰ ਹੈ ਸਤਬੀਰ, ਬਈ ਗੱਲ ਕਰੋ ਜੀ। ਉਹ ਕਹਿੰਦੇ ਕਿ ਬਈ ਸੋਨੇ ਦੇ ਬਿੱਲ ਕਿੱਥੇ ਆ? ਇਹਨਾਂ ਨੇ ਆਖਿਆ ਕਿ ਬਿੱਲ ਅਸੀਂ ਤੁਹਾਨੂੰ ਦਿਖਾ ਦਿਆਂਗੇ ਸਵੇਰੇ, ਕਿਹੜੀ ਗੱਲ ਆ, ਅਸੀਂ ਕੋਈ ਬਲੈਕ ਥੋੜੀ ਨਾ ਕਰਦੇ ਆ। ਚਲੋ ਜੀ, ਉਸ ਤੋਂ ਬਾਅਦ ਕੰਮ ਹੋ ਗਿਆ ਕੜੇਚਾ, ਫੋਨ ਫਾਨ ਬੰਦ ਹੋ ਗਏ। ਅਗਲੇ ਦਿਨ ਉਹ ਆਪਦੇ ਬਿੱਲ ਬੁੱਲ ਲੈ ਕੇ ਜਦੋਂ ਉੱਥੇ ਪਹੁੰਚਿਆ ਉਹਨਾਂ ਦੇ ਦਫ਼ਤਰ, ਉਹ ਕਹਿੰਦੇ ਕਿ ਕਿਹੜਾ ਭਰਾਵਾ ਸੋਨਾ ਤੇ ਕਿਹੜੇ ਬਿੱਲ ਅਸੀਂ ਮੰਗੇ ਆ, ਤੂੰ ਆਪਦਾ ਹੋਰ ਕੋਈ ਦੇਖਭਾਲ ਕਰ, ਬਈ ਇੱਥੇ ਕੁਝ ਨਹੀਂ ਹੈਗਾ। ਫਿਰ ਉਹਦਾ ਮੱਥਾ ਠਣਕਿਆ। ਫਿਰ ਇਹ ਗਾਂਹ ਜਾ ਕੇ ਕੇਸ ਜਿਹੜਾ ਦਰਜ ਕੀਤਾ ਜਾਂਦਾ ਹੈ। ਫਿਰ ਰਾਜਨਗਿਰੀ ਸਨ ਆਫ ਜਿਹੜਾ ਕਸ਼ਮੀਰ ਗਿਰੀ ਹੈ, ਇਸ ਨੂੰ ਮਾਰਚ ਚੌਵੀ ਦੇ ਵਿੱਚ ਗ੍ਰਿਫਤਾਰ ਵੀ ਕੀਤਾ ਜਾਂਦਾ ਹੈ। ਪਰ ਇਸ ਸਾਰੇ ਪ੍ਰਕਰਨ ਦੇ ਵਿੱਚ ਇੱਕ ਬਹੁਤ ਵੱਡਾ ਕਰੈਕਟਰ ਨਿਕਲ ਕੇ ਆਇਆ ਸੀਗਾ, ਉਹਦਾ ਨਾਮ ਸੀਗਾ ਟੋਪੀ। ਦਰਅਸਲ ਕੀ ਹੈ ਕਿ ਇਸ ਸਾਰੀ ਲੁੱਟ ਦਾ ਜਿਹੜਾ ਮਾਸਟਰਮਾਈਂਡ ਸੀਗਾ ਉਹ ਸੀ ਟੋਪੀ। ਇਹ ਟੋਪੀ ਕੌਣ ਹੈ?
ਟੋਪੀ ਤੁਹਾਨੂੰ ਪਤਾ ਹੀ ਆ, ਅਕਸਰ ਸ਼ਹਿਰਾਂ ਦੇ ਵਿੱਚ ਮੁੰਡਿਆਂ ਖੁੰਡਿਆਂ ਦੇ ਨਾਂ ਪੈ ਜਾਂਦੇ, ਜਿਹੜੇ ਕੈਪ ਲੈ ਕੇ ਰੱਖਦੇ ਆ ਨਾ, ਉਹਨਾਂ ਦੇ ਨਾਂ ਪੈ ਜਾਂਦੇ ਆ। ਤਾਂ ਇਹ ਵੀ ਕੈਪ ਲੈ ਕੇ ਰੱਖਦਾ ਸੀ, ਪਰ ਇਹ ਟੋਪੀਆਂ ਘੁਮਾਉਂਦਾ ਵੀ ਬਹੁਤ ਸੀਗਾ। ਦਰਅਸਲ ਕੀ ਹੈ ਕਿ ਇਸ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਇਸੇ ਮਾਮਲੇ ਦੇ ਵਿੱਚ, ਤਾਂ ਉਦੋਂ ਤੱਕ ਟੋਪੀ ਤੇ ਲਗਭਗ ਅਠਾਰਾਂ ਮਾਮਲੇ ਦਰਜ ਹੋ ਚੁੱਕੇ ਸੀਗੇ। ਠੀਕ ਹੈ ਜੀ। ਆਪਣੇ ਆਪ ਨੂੰ ਇਸਨੇ ਉਹ ਸੀ ਜੀ ਐਸ ਟੀ ਦਾ ਇੰਸਪੈਕਟਰ ਜਿਹੜਾ ਸੀਗਾ ਉਹ ਦੱਸਿਆ, ਅਸਲ ਦੇ ਵਿੱਚ ਇਹੀ ਸੀਗਾ ਟੋਪੀ, ਟੋਪੀ ਘੁਮਾ ਰਿਹਾ ਸੀਗਾ ਇਹ। ਤੇ ਕਮਾਲ ਦੀ ਗੱਲ ਆ ਕਿ ਇਹਦੇ ਤੇ ਇੱਕ ਇਹੋ ਜਿਹਾ ਵੀ ਮਾਮਲਾ ਸੀਗਾ ਕਿ ਇਹਨੇ ਦਾਅਵਾ ਕੀਤਾ ਸੀਗਾ ਕਿ ਮੇਰੇ ਤੇ ਹਮਲਾ ਹੋਇਆ। ਉਸ ਤੋਂ ਬਾਅਦ ਦੋ ਗਨਮੈਨ ਵੀ ਹਾਸਲ ਕੀਤੇ ਹੋਏ ਸੀਗੇ। ਇੱਕ ਵਕੀਲ ਦੇ ਨਾਲ ਇਹ ਕੁਝ ਸਮਾਂ ਕੰਮ ਵੀ ਕਰ ਚੁੱਕਾ ਹੈ। ਤੇ ਗੱਲ ਇਹ ਆ ਕਿ ਇਸ ਤੇ ਬਹੁਤ ਜ਼ਿਆਦਾ ਮਾਮਲੇ ਜਿਹੜੇ ਆ ਉਹ ਦਰਜ ਸੀ ਤੇ ਉਹ ਤੋਂ ਬਾਅਦ ਵੀ ਇਹ ਵਿਚਰਦਾ ਰਿਹਾ। ਦੱਸਦੇ ਆ ਕਿ ਸੁਰੱਖਿਆ ਕਰਮੀ ਜਿਹੜੇ ਸੀਗੇ ਇਹਦੇ, ਉਹ ਵੀਹ ਸੌ ਵੀਹ ਦੇ ਵਿੱਚ ਕੁਝ ਬਦਮਾਸ਼ਾਂ ਨੇ ਜਦੋਂ ਇਹਨੂੰ ਜ਼ਖਮੀ ਕੀਤਾ ਸੀਗਾ, ਉਹ ਕੁਝ ਦੇਰ ਤੱਕ ਇਹਦੇ ਨਾਲ ਇਹਦੀ ਹਿਫਾਜ਼ਤ ਵਾਸਤੇ ਰਹੇ, ਕਿਉਂਕਿ ਕੋਰਟ ਦਾ ਹੁਕਮ ਸੀਗਾ ਕਿ ਟੋਪੀ ਨੂੰ ਗਨਮੈਨ ਜਿਹੜੇ ਆ ਪ੍ਰੋਵਾਈਡ ਕਰਵਾਏ ਜਾਣ। ਲਓ ਜੀ, ਇਹ ਟੋਪੀ ਦਾ ਹੋ ਗਿਆ, ਤੁਹਾਨੂੰ ਪਤਾ ਹੀ ਹੈ ਸਾਰਾ ਕਲਿਆਣ ਕਿ ਕਿਸ ਤਰ੍ਹਾਂ ਇਹਨੇ ਕੰਮ ਕੀਤਾ। ਇਹ ਟੋਪੀ ਤੇ ਦੂਸਰਾ ਰਾਜਨ ਤੇ ਤੀਸਰਾ ਕਸ਼ਮੀਰ ਗਿਰੀ। ਹੁਣ ਅੱਗੇ ਆ ਜਾਓ, ਕਸ਼ਮੀਰ ਗਿਰੀ ਵੀ ਕੋਈ ਘੱਟ ਚਰਚਿਤ ਚਿਹਰਾ ਨਹੀਂ ਹੈ ਸਾਹਿਬ। ਦਰਅਸਲ ਕੀ ਆ ਕਿ ਕਸ਼ਮੀਰ ਗਿਰੀ ਤੇ ਇਹ ਦੋਸ਼ ਲੱਗਾ ਸੀਗਾ ਕਿ ਵੀਹ ਸੌ ਵੀਹ ਦੇ ਵਿੱਚ ਉਸਨੇ ਆਪਣੇ ਆਪ ਤੇ ਆਪ ਹਮਲਾ ਕਰਵਾਇਆ, ਇਹ ਵੀ ਦੋਸ਼ ਲੱਗੇ ਸੀਗੇ। ਤੇ ਇਹ ਸ਼ਾਇਦ ਗੱਲ ਹੈਗੀ ਆ ਮਈ ਇੱਕੀ ਦੀ, ਇਹ ਜੇਲ੍ਹ ਦੇ ਵਿੱਚੋਂ ਉਦੋਂ ਰਿਹਾ ਹੋਇਆ ਸੀਗਾ। ਕਸ਼ਮੀਰ ਗਿਰੀ ਪਹਿਲਾਂ ਵੀ ਇਸ ਤਰ੍ਹਾਂ ਦੇ ਵਿਵਾਦਾਂ 'ਚ, ਕੇਸਾਂ ਦੇ ਵਿੱਚ ਫਸਦਾ ਰਿਹਾ, ਇਹ ਕੋਈ ਨਵਾਂ ਮਾਮਲਾ ਨਹੀਂ ਹੈ ਸਾਹਿਬ। ਪਰ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੇ ਲੋਕ ਇਸ ਤਰ੍ਹਾਂ ਤਾਣਾ ਬਾਣਾ ਬੁਣੀ ਫਿਰਦੇ ਆ, ਕੋਈ ਹੈਰੋਇਨ ਦੇ ਕੇਸ ਦੇ ਵਿੱਚ ਹੈ, ਕੋਈ ਨਾਲ ਲੁੱਟ ਦੇ ਕੇਸ ਦੇ ਵਿੱਚ ਹੈ, ਕੋਈ ਖਸੁੱਟ ਦੇ ਕੇਸ ਦੇ ਵਿੱਚ ਹੈ, ਉਹ ਆਮ ਬੰਦਿਆਂ ਦੇ ਨਾਲ ਬਈ ਠੱਗੀ ਠੋਰੀ ਕਿੰਨੀ ਕਰਦੇ ਹੋਣਗੇ, ਜਰਾ ਸੋਚ ਕੇ ਦੇਖੋ, ਜ਼ਰਾ ਵਿਚਾਰ ਕੇ ਦੇਖੋ। ਤਾਂ ਮਤਲਬ ਖਾਸ ਤੌਰ ਤੇ ਜੇ ਦੇਖੀਏ ਆਪਾਂ ਤਾਂ ਕੋਈ ਹੱਕ ਦੇ ਵਿੱਚ, ਕੋਈ ਵਿਰੋਧ ਦੇ ਵਿੱਚ ਇਸ ਤਰ੍ਹਾਂ ਦੀਆਂ ਜਥੇਬੰਦੀਆਂ ਖੜੀਆਂ ਕਰਦਾ, ਕੋਈ ਉਧਰੋਂ ਲੋਕਾਂ ਨੂੰ ਭਰਮਾ ਲੈਂਦਾ, ਕੋਈ ਉਧਰੋਂ ਭਰਮਾ ਲੈਂਦਾ। ਪਰ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਆ ਜਿਹੜੇ ਇਸ ਤਰ੍ਹਾਂ ਦਾ ਲਬਾਦਾ ਪਾ ਕੇ, ਇਸ ਤਰ੍ਹਾਂ ਦਾ ਚੋਲਾ ਓੜ੍ਹ ਕੇ ਬਹੁਤ ਕੁਝ ਉਲਟਾ ਸ਼ੁਲਟਾ ਕਰੀ ਜਾਂਦੇ ਆ। ਸੋ ਇਹ ਮਾਮਲਾ ਸੀਗਾ ਕਸ਼ਮੀਰ ਗਿਰੀ ਦਾ, ਜਿਹਦੇ ਵਿੱਚ ਆਪਾਂ ਵੇਖਿਆ ਕਿ ਪਹਿਲਾਂ ਇੱਕ ਗੋਲਡ ਦੀ ਲੁੱਟ, ਉਸ ਤੋਂ ਪਹਿਲਾਂ ਕਸ਼ਮੀਰ ਗਿਰੀ ਦਾ ਮਸਲਾ, ਉਸ ਤੋਂ ਬਾਅਦ ਜੇ ਸੁਸ਼ੀਲ ਟੋਪੀ ਦੀ ਗੱਲ ਕਰੀਏ ਤੇ ਉਹਨੇ ਪਤਾ ਨਹੀਂ ਕਿੰਨੀਆਂ ਕੁ ਟੋਪੀਆਂ ਪਾਈਆਂ, ਕਿੰਨੀਆਂ ਕੁ ਐਫ ਆਈ ਆਰਸ ਉਹਦੇ ਤੇ ਦਰਜ ਆ। ਸੋ ਇਹ ਮਾਮਲਾ ਜਿਹੜਾ ਇਹਦੇ ਵਿੱਚ ਪੂਰੀ ਇੰਟਰੋਗੇਸ਼ਨ ਗਾਂਹ ਤੱਕ ਜਾਣ ਦੀ ਜ਼ਰੂਰਤ ਹੈ ਕਿ ਕਿੱਥੇ ਖੰਨਾ ਹੈ, ਕਿੱਥੇ ਤਰਨਤਾਰਨ, ਜਿਹੜਾ ਆਪਾਂ ਦੇਖਦੇ ਹਾਂ ਸਰਹੱਦੀ ਇਲਾਕਾ ਹੈ, ਕਿੱਥੋਂ ਹੈਰੋਇਨ ਚੱਲਦੀ ਆ, ਕਿਸ ਇਲਾਕੇ ਦੇ ਵਿੱਚ ਆਉਂਦੀ ਆ, ਫਿਰ ਇੱਥੇ ਆ ਕੇ ਰਿਕਵਰੀ ਹੁੰਦੀ ਆ। ਫਿਰ ਪੁਲਿਸ ਦਾ ਇਹ ਵੀ ਦਾਅਵਾ ਹੈ ਕਿ ਇਸ ਇਲਾਕੇ ਦੇ ਵਿੱਚ, ਖੰਨੇ ਦੁਰਾਹੇ ਦੇ ਇਲਾਕੇ ਦੇ ਵਿੱਚ ਇਹ ਅੱਗੇ ਵੇਚਦੇ ਸਨ। ਇਹਦਾ ਮਤਲਬ ਹੈ ਕਿ ਪੂਰਾ ਇੱਕ ਨੈਟਵਰਕ ਕੰਮ ਕਰ ਰਿਹਾ ਸੀਗਾ। ਕਿ ਕਸ਼ਮੀਰ ਗਿਰੀ ਵਰਗੇ ਬੰਦੇ, ਜਿਨ੍ਹਾਂ ਦੇ ਕੋਲ ਗਨਮੈਨ ਵੀ ਹੁੰਦੇ ਆ, ਗਾਹੇ ਬਗਾਹੇ ਉਹ ਲੈ ਕੇ ਟਰੈਵਲ ਕਰਦੇ ਆ, ਗੱਡੀਆਂ ਹੁੰਦੀਆਂ, ਨੇਮ ਪਲੇਟਾਂ ਹੁੰਦੀਆਂ ਨੇ, ਉਹਦੇ ਉੱਤੇ ਜਥੇਬੰਦੀ ਦਾ ਨਾਂ ਹੁੰਦਾ ਹੈ, ਉਹਦੇ ਉੱਤੇ ਕਦੇ-ਕਦੇ ਲੋਕਾਂ ਦੀ ਨਿਗਾਹ ਪੈਂਦੀ ਹੈ ਤੇ ਨਿਗਾਹ ਦੇ ਵਿੱਚ ਇਹ ਨਜ਼ਰ ਆਉਂਦਾ ਕਿ ਇਹਨਾਂ ਤੋਂ ਵੱਡਾ ਕੋਈ ਰਾਸ਼ਟਰ ਭਗਤ, ਕੋਈ ਰਾਸ਼ਟਰਵਾਦੀ ਹੈ ਹੀ ਨਹੀਂ ਹੈ। ਪਰ ਕੀ ਇਹਨਾਂ ਦੀਆਂ ਗੱਡੀਆਂ ਦੇ ਵਿੱਚ, ਇਹਨਾਂ ਦੇ ਗਨਮੈਨਾਂ ਦੀ ਜਿਹੜੀ ਹਿਫਾਜ਼ਤ ਆ, ਉਹਦੇ ਵਿੱਚ ਇਹ ਮਾਲ ਦੀ ਢੋਆ ਢੁਆਈ ਤਾਂ ਨਹੀਂ ਹੋ ਰਹੀ? ਤੇ ਕਿੰਨੇ ਹੋਰ ਨੇ ਜਾਂ ਕਿੰਨੇ ਹੋਰ ਹੋ ਸਕਦੇ ਆ, ਇਹ ਲੱਭਣਾ ਹੁਣ ਪੁਲਿਸ ਦਾ ਕੰਮ ਹੈ। ਮਿਲਦੇ ਹਾਂ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।